ਕਲਾਕਾਰ ਏ, ਪਰ ਉਹਨੂੰ ਲੋਕੀ ਕਲਾਕਾਰ ਨਹੀਂ ਕਹਿੰਦੇ, ਉਹਨੂੰ ਨਚਾਰ ਕਹਿੰਦੇ ਨੇ, ਨਾਚੀ ਕਹਿੰਦੇ ਨੇ, ਕੋਠੇ ਵਾਲੀ ਕਹਿੰਦੇ ਨੇ। ਆਪਣੇ ਘਰ ਦੇ ਸਾਹਮਣੇ ਦਰਵਾਜ਼ੇ 'ਚ ਖੜ੍ਹੀ, ਇੱਕ ਨੇ ਸਾਧਾਂ ਵਾਲਾ ਬਾਣਾ ਪਾਇਆ, ਉਹਦੇ ਘਰ ਦੇ ਮੂਹਰ ਲੰਘਣ ਲੱਗਿਆ। ਘਰ ਦੇ ਮੂਹਰੇ ਚਿੱਕੜ ਸੀ ਤੇ ਚੋਲਾ ਚਿੱਟਾ ਪਾਇਆ ਹੋਇਆ। ਉਹ ਚਿੱਕੜ ਦੇ ਵਿੱਚੋਂ ਲੰਘਣ ਵਾਸਤੇ ਜੱਦੋ-ਜਹਿਦ ਕਰ ਰਿਹਾ ਸੀ। ਉਹ ਬੋਲੀ, ਕਹਿੰਦੀ, ਬਚ ਕੇ ਸਾਧਾ, ਕਿਤੇ ਤੇਰਾ ਜਾਮਾ ਪਲੀਤ ਨਾ ਹੋ ਜਾਵੇ। ਉਹਨੂੰ ਗੁੱਸਾ ਆ ਗਿਆ। ਜਦੋਂ ਗੁੱਸਾ ਆ ਗਿਆ ਤੇ ਉਹ ਚੁੱਪ ਰਿਹਾ, ਬੋਲਿਆ ਨਾ। ਉਹ ਅੱਗੋਂ ਫਿਰ ਬੋਲਦੀ, ਕਹਿੰਦੀ, ਵੇਖ ਕੇ ਸਾਧਾ, ਕਿਤੇ ਤੇਰੇ ਚਿੱਟੇ ਚੋਲੇ ਨੂੰ ਦਾਗ ਨਾ ਲੱਗ ਜਾਵੇ। ਜਦੋਂ ਆਹ ਬੋਲ ਬੋਲੇ, ਹੁਣ ਉਹ ਸਾਧੂ ਗੁੱਸੇ 'ਚ ਆ ਗਿਆ। ਗੁੱਸੇ ਵਿੱਚ ਆ ਕੇ ਉਹਨੇ ਆਖਿਆ, ਕਹਿੰਦਾ, ਤੂੰ ਮੈਨੂੰ ਦੱਸੇਂਗੀ, ਤੂੰ ਮੈਨੂੰ ਦੱਸੇਂਗੀ ਦਾਗ ਦੇ ਬਾਰੇ, ਤੂੰ ਮੈਨੂੰ ਜਾਣਕਾਰੀ ਦੇਂਗੀ? ਆਪਦਾ ਪੇਸ਼ਾ ਵੇਖ ਤੇ ਮੇਰੇ ਚਿੱਟੇ ਚੋਲੇ ਵੱਲ ਵੇਖ। ਇਹ ਸੁਣ ਕੇ ਜਿਹੜੀ ਨਰਤਕੀ ਸੀ, ਉਹ ਮੁਸਕਰਾਈ। ਉਹ ਕਹਿੰਦੀ, ਮੈਂ ਤਾਂ ਅੰਦਰੋਂ ਬਾਹਰੋਂ ਇੱਕ ਆਂ ਬਾਬਾ, ਮੈਂ ਤਾਂ ਇੱਕ ਆਂ ਅੰਦਰੋਂ ਬਾਹਰੋਂ, ਪਰ ਤੇਰੇ ਚੋਲੇ ਤੇ ਲੱਗਿਆ ਹੋਇਆ ਦਾਗ ਸੂਤ ਨਹੀਂ ਆਉਣਾ। ਮੈਨੂੰ ਤਾਂ ਸਾਰੇ ਜਾਣਦੇ ਨੇ, ਪਰਦਾ ਤਾਂ ਤੇਰਾ ਹੀ ਏ ਕੀਤਾ ਹੋਇਆ। ਤੂੰ ਮੈਨੂੰ ਦੱਸ, ਇਸ ਚਿੱਟੇ ਚੋਲੇ ਥੱਲੇ ਤੇਰੀ ਆਤਮਾ ਜਮਾਂ ਚਿੱਟੀ ਆ? ਇਹ ਅੱਜ ਸਾਡੇ ਸਾਰਿਆਂ ਲਈ ਵੀ ਸਵਾਲ ਹੈ।